ਇਹ ਇਹ ਵਾਕਾ ਹੈ ਜਦੋਂ ਆਪਾਂ ਲੈਂਡਰ ਡਿੱਗ ਗਿਆ ਸੀ ਕੀ ਗੱਲ ਹੋ ਗਈ ਸੀ ਇਸ ਸਮੇਂ ਮਲਵੀ ਮਾਤਾ ਜੀ ਰੋਲਾ ਪਾਉਂਦੇ ਪਏ ਸੀ ਤੇ ਮੈਂ ਭੱਜ ਕੇ ਬਾਹਰ ਨਿਕਲੀ ਆ ਕਿੰਨੇ ਕਾ ਟਾਈਮ ਸੀ ਇਹ ਮਲ ਵਿੱਚ ਕੋਈ 4 ਕਿਵੇਂ ਦਾ ਟਾਈਮ ਸੀ ਅੱਛਾ ਜੀ ਹਾਂਜੀ ਮੈਂ ਫਿਰ ਸਾਰਿਆਂ ਨੂੰ ਉਠਾਇਆ ਹੋਇਆ ਆਪਣੇ ਲਾਗੇ ਭੈਣ ਭਰਾਵਾਂ ਨੂੰ ਫਿਰ ਮੈਂ ਅੰਦਰ ਆਈਆਂ ਵੇਖਿਆ ਫਿਰ ਮੈਂ ਛੋਟੇ-ਛੋਟੇ ਬੱਚਿਆਂ ਨੂੰ ਉਠਾਇਆ ਉਹਨਾਂ ਨੂੰ ਹਾਂਜੀ ਸਾਰੇ ਥੱਲੇ ਆਏ ਹੋਏ ਸੀ ਬਹੁਤ ਬੁਰੀ ਹਾਲਤ ਇਹਨਾਂ ਦੀ ਹੋਈ ਥੋੜੇ ਮੀਟਰਾਂ ਦੀ ਕੰਡੀਸ਼ਨ ਜਿਹੜੀ ਤੁਸੀਂ ਬਹੁਤ ਬੁਰਾ ਹਾਲ ਸੀ ਬਹੁਤ ਬੁਰਾ ਹਾਲ ਸੀ ਇਹਨਾਂ ਦਾ ਹਾਂਜੀ ਬਹੁਤ ਮੰਦਾ ਹਾਲ ਸੀ ਇਹਨਾਂ ਦਾ ਜਿਹੜਾ ਕਮੇਟੀ ਕਾਲ ਇਹਨਾਂ ਨੇ ਪੈਸੇ ਜਿਹੜੇ ਪਾਫ ਹੋਏ ਸੀ ਉਹ ਇਹਨਾਂ ਨੂੰ ਮਿਲੇ ਨਹੀਂ ਨਹੀਂ ਜੀ ਕੀ ਮੰਨ ਕਰਦੇ ਜੇ ਪ੍ਰਸ਼ਾਸਨ ਕੋਲੋਂ ਜਾਂ ਸਰਕਾਰ ਕੋਲੋਂ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਵੀ ਕਿਹਨਾ ਆਪਣਾ ਜੀ ਆਪਣਾ ਨਾਮ ਸਿਮਰਨ ਪੀਸੀ ਤੇ ਕਿਹੋ ਜਿਹੇ ਨਾਲ ਵੀਰ ਨਾਨਕ ਸਰ ਮਲੇ ਤਰੰਤਾਂ ਜੀ ਆ ਜਿਹੜਾ ਲੈਂਡਰ ਡਿੱਗਾ ਜੀ ਕੀ ਗੱਲਬਾਤ ਕਿਸ ਤਰ੍ਹਾਂ ਡਿੱਗਾ ਜੀ ਇਹ ਲੈਂਡਰ 4 ਕੁ ਵੇ ਦੀ ਕੋਈ ਗੱਲ ਹੈ ਜੀ ਇਹ ਮਾਦਾ ਰੁੰਦੇ ਪੈਸੇ ਬਾਹਰ ਤੇ ਅਚਾਨਕ ਇਹਨਾਂ ਨੂੰ ਵੇਖਣ ਆਏ ਸੀ ਤੇ ਇੱਥੇ ਆਣ ਕੇ ਵੇਖਿਆ ਦੇ ਇਹਨਾਂ ਦੇ ਛੇ ਛੇ ਜਿੰਨੇ ਪਰਿਵਾਰ ਦੇ ਸਾਰੇ ਥੱਲੇ ਆਏ ਸੀ ਉਹਨਾਂ ਨੂੰ ਕੋਈ ਵੀ ਨੀਤੇ ਨਾਲ ਗਰੰਟ ਲੱਗਾ ਸੀ ਉਹਨਾਂ ਨੂੰ ਤੇ 6 ਜਣੇ ਵਿੱਚ ਵਿੱਚੇ ਕੌਣ-ਕੌਣ ਸੀ 6 ਜਨੇ 4 ਬੱਚੇ ਸੀ ਇਹਨਾਂ ਦੇ ਤੇ ਦੋ ਜੀ ਆਪ ਹੀ ਤੇ ਮਾਤਾ ਅਲੱਗ ਲੰਮੇ ਪਏ ਸੀ ਤੇ ਕਿਸਤਾਂ ਦੀ ਕੰਡੀਸ਼ਨ ਕੀ ਉਹਨਾਂ ਦੀ ਹੈ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੈ ਗੈਸ ਟਾਈਮ ਅੰਮ੍ਰਿਤਸਰ ਤੋਂ ਤਰਨਤਾਰਨ ਤੋਂ ਅੰਮ੍ਰਿਤਸਰ ਪਈ ਤੇ ਉੱਥੇ ਰੈਫਰ ਕਰਾਤੇ ਬੱਚਿਆਂ ਦੀ ਉਮਰ ਕਿੰਨੀ ਕੀ ਕੀ ਹੈ ਬੱਚੇ 1 ਦੇ 2 ਉਹ ਲੈ ਕੇ ਜਿਹੜੇ ਉਹਨਾਂ 12 12 13 13 ਸਾਲਾਂ ਦੇ ਆ ਇੱਕ ਕੋਜਾ ਕੀ 7-8 ਸਾਲ ਦੀ ਤੇ 1 ਘੰਟੇ 8-10 ਸਾਲ ਦੀ ਹੁੰਦੀ ਗੁੜੀ ਤੁਸੀਂ ਗਵਾਂਡ ਚ ਹੀ ਰਹਿੰਦੇ ਹੋ ਹਾਂਜੀ ਆਪਾਂ ਗਵਾਂਡ ਚ ਹੀ ਰਹਿੰਦੇ ਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਰੋਲੇ ਆ ਇਹਨਾਂ ਦੀ ਰੋਲੇ ਦੀ ਆਵਾਜ਼ ਆਉਂਦੀ ਸੀ ਤੇ ਅਚਾਨਕ ਵੇਖਣ ਆਇਆ ਮੈਂ ਚਾਰਕ ਵੇ ਉੱਧਰ ਹੀ ਉੱਠੀ ਸੀ ਮੈਂ ਵੇਖਿਆ ਆਣ ਕੇ ਤੇ ਇਦਾਂ ਬਣਾਂ ਗਿਆ ਤੇ ਕੀ ਆਪਣੀ ਮੰਗ ਕੀਤੀ ਅੱਧੀ ਮੰਗ ਤੇ ਗਰੀਬਾਂ ਦੀ ਸਹਾਇਤਾ ਕੀਤੀ ਬੋਲੋ ਭਾਈ ਹਾਂ ਦੱਸ ਦਿਓ ਜੀ ਨਾਂ ਬਲਵੰਤ ਸਿੰਘ ਗਲੇ ਪੋਤਲੇ ਬੋਲਣ ਲੱਗਾ ਮੈਂ ਸਰ ਜੀ ਇਹ ਗਰੀਬ ਪਰਿਵਾਰ ਆ ਇਹ ਪਾਜ ਨਾਲ ਥੱਲੇ ਆ ਗਏ ਸਾਰੇ ਗਰੀਬ ਪਰਿਵਾਰ ਟੁੱਟੀ ਮਾਂ ਖਾਂਦੇ ਕਮਾ ਗਿਆ ਆਪਣੀ ਇਹਨਾਂ ਦੇ ਸਾਹ ਦਾ ਕੀਤੀ ਜਾਵੇ ਇਹਨਾਂ ਦੇ ਪੈਸੇ ਵੀ ਆਏ ਸਰਕਾਰ ਵੱਲੋਂ 1.2 ਲੱਖ ਰੁਪਈਆ ਸਰਕਾਰ ਪੈਸੇ ਨਹੀਂ ਪਾਉਂਦੀ ਇਹਨਾਂ ਨੂੰ ਉਹਦੇ ਤੇੜੀ ਯਾਦਾਂ ਨਾਲ ਸਰਕਾਰ ਕੋਲੋਂ ਕਹਿੰਦੇ ਟਾਓ ਟਾਟ ਆ ਗਿਆ ਉਹ ਸਰਕਾਰ ਪੈਸੇ ਪਾ ਕੇ ਦੇ ਇਹਨਾਂ ਨੂੰ ਤੇ ਤੁਹਾਡਾ ਹਸਪਤਾਲ ਪਾਏ ਅੰਮ੍ਰਿਤਸਰ ਲੈ ਰਹੇ ਇਹਨਾਂ ਨੂੰ ਨਾ ਨਾ ਪੈਸਾ ਤੇ ਲਾ ਕੋਈ ਉੱਥੇ ਦਾ ਲਾਜ ਕੀਤਾ ਜਾਵੇ ਮਤ ਕੀਤੀ ਗਰੀਬੀਰ ਪਰਿਵਾਰ ਦੀ ਸਰਾਂ ਦੀ ਪੈਸੇ ਆਏ ਬਾਲੇ ਸ਼ਤਾਂ ਦੇ ਆਏ ਹੈ ਪੈਸੇ ਪਾਸ ਹੋ ਚੁੱਕੇ ਆ ਸਭ ਕੁਝ ਹੋ ਚੁੱਕਾ ਵਾ ਕਮੇਟੀ ਆਉਂਦੇ ਆ ਫੋਟੋ ਚ ਪੈਸੇ ਨਹੀਂ ਪਾਉਂਦੇ ਪੈਸੇ ਪਾਉਣ ਕਮਰਾਤ ਵਾਲੇ ਬੰਜੇ ਤੇ ਪਰਿਵਾਰ ਚੰਗਾ ਖੁਸ਼ੀ ਮਚ ਰਹੀ ਆ ਜੀ ਜਿਹੜੇ ਬੰਦੇ ਦੇ ਦਾਖਲ ਕਰਾਈ ਦੇ ਹਫਤੇ ਵਿੱਚ ਕਿੰਦਾ ਨਾ ਕੰਡੀਸ਼ਨ ਹੈ ਕੰਡੀਸ਼ਨ ਹੈ ਇੱਕ ਛੋਟੀ ਕੁੜੀ ਖੁਸ਼ੀ ਜਿਹੜਾ ਨਾਮ ਐ ਡਿੱਗੇ 9 ਸਾਲ ਦੀ ਆ ਉਹ ਕੁੰਦੀ ਬੋਲਦੀ ਜਿਹੜੀ ਪਈ ਕੁੰਦੀ ਦੀ ਅਧਿਕ ਅਧਿਕੰਦਰੀ ਦੀ ਘਰ ਦੀ ਇੱਕ ਉਹਦੀ ਵਾਈਫੋ ਦੀ ਸਾਟ ਇਥੇ ਲੱਗੀ ਉਹਦੇ ਖੂਨ ਦੇ ਉਲਟੀਆਂ ਲੂਣ ਨਹੀਂ ਆ ਉਹ ਕੋਈ ਨਹੀਂ ਬੋਲਿਆ ਜਾਣ ਬਹੁਤ ਮੰਦੀ ਹਾਲਤਾਂ ਨਾਲ ਦੀ ਮਤ ਦਿੱਤੀ ਜਾਵੇ ਤੇ ਅਨਬਸ ਯੋਗ ਚਾਹੀਦਾ ਆਣ ਗਵਾਨ ਨਹੀਂ ਬੋਲ ਇਹ ਤੋਂ ਮਤ ਦਿੱਤੀ ਨਾਲ ਦੀ ਸਾਰੇ ਕਿੰਨੇ ਵੇਨੇ ਮਤ ਦਿੱਤੀ ਆ ਗਰੀਬਾਂ ਬੰਦਿਆਂ ਦੀ ਹਾਂਜੀ ਮਾੜਾ ਕੀ ਮਾਪ ਹਾਂਜੀ ਮੇਰਾ ਨਾਮ ਬਲਵੇਰ ਕੌਰ ਇਹ ਮਤ ਜਿਹੜਾ ਲੈਂਡਰ ਡਿੱਗਾ ਉਹ ਕਿੰਨੇ ਕਾ ਵਾਕਾ ਆ ਆਪਾਂ ਇਹ ਸਾਰਾ ਲੈਂਟਰ 4:30 ਵਜ ਦਾ ਵਾਕਾ ਹੋਇਆ ਹਾਂ ਅਸੀਂ ਇਹ ਕੋਠੇ ਤੋਂ ਉੱਪਰ ਤਾਂ ਚੜ ਕੇ ਵੇਖਿਆ ਮੇਰੇਆਂ ਦੋ ਬੇਟੀਆਂ ਉਹਨਾਂ ਨੇ ਵੇਖਿਆ ਅਸੀਂ ਭੱਜਿਆ ਇਹ ਮੁੰਡੇ ਨੇ ਬੜਾ ਰੌਲਾ ਪਾਇਆ ਸੇਮਰਜੀਤ ਜੱਟ ਮੁੰਡਾ ਤੇ ਬਾਕੀ ਤੇ ਜੀ ਵੀ ਸਾਰੇ ਮਹੱਲੇ ਵਾਲ ਇਕੱਠੇ ਹੋਏ ਆ ਇਹਨਾਂ ਨੂੰ ਵਿਚਾਰਿਆਂ ਨੂੰ ਖਿੱਚ ਤੋ ਕੇ ਬਾਹਰ ਕੱਢਿਆ ਤੇ ਮੁੜ ਕੇ ਐਂਬੂਲੇਸ਼ਨ ਵਾਲਿਆਂ ਨੇ ਕੁੜੀ ਨੇ ਸਾਡੇ ਲੱਗੇ ਉਹਨੇ ਵਿਚਾਰਿਆਂ ਨੇ ਫੋਨ ਕੀਤਾ ਤੇ ਐਂਬੂਲੇਸ਼ਨ ਵਾਲ ਆਏ ਆ ਐਂਬੂਲੇਸ਼ਨ ਵਾਲਿਆਂ ਨੇ ਮੁੜ ਕੇ ਦਵਾਦ ਲੱਦ ਕੇ ਖੜਿਆ ਨਾਲ ਹੋਰ ਵੀ ਜਿਹੜੇ ਮਗਰ ਮੁੰਡੇ ਸੀ ਵਿਚਾਰਿਆਂ ਨੇ ਕਿਸੇ ਨੇ ਲੀਡੇ ਕਪੜੇ ਪਹਚਾਏ ਆ ਜੋ ਵੀ ਜਿੰਨੀ ਹਲਪ ਹੋਈ ਆ ਵਿਚਾਰਿਆਂ ਨੇ ਸਭ ਨੇ ਕੀਤੀ ਕਰਾਈ ਆ ਇਹਨਾਂ ਦੇ ਇਹੋ ਆ ਪਈ ਸਹੂਲਤ ਹੋ ਜਾਏ ਵਿਚਾਰਿਆਂ ਦਾ ਕਮਰੇ ਦੇ ਵਿੱਚ ਕੀ ਹਾਲਤ ਹੋਈ ਆ ਪੈਸੇ ਮਨਜ਼ੂਰ ਹੋਏ ਸੀ ਪੈਸੇ ਵੀ ਨਹੀਂ ਮਿਲੇ ਇਹਨਾਂ ਨੂੰ ਪੈਸੇ ਨਾ ਮਿਲਣ ਦਾ ਕਰਕੇ ਲੈਟ ਰੱਗਿਆ ਵਿਚਾਰਿਆਂ ਦਾ ਜਿਹੜਾ ਮਾੜਾ ਚੰਗਾ ਤੇ ਰੋਟੀ ਮਸਾਂ ਹੀ ਮਾਰ ਕੇ ਕਮਾਉਂਦੇ ਸੀ ਖਾਂਦੇ ਵਿਚਾਰਨੇ ਕਿਹੜੇ ਬੱਚੇ ਬਹੁਤ ਹੀ ਹਾਲਤਾਂ ਨੇ ਦੀ ਮਾੜੀ ਹੈਗੀ ਆ ਇਹਨਾਂ ਦੀ ਜਿੰਨੀ ਵੀ ਸਹੂਲਤ ਕੀਤੀ ਜਾਵੇ ਵੱਧ ਤੋਂ ਵੱਧ ਕੀਤੀ ਜਾਵੇ ਸਹੂਲਤਾਂ ਬਲਜੀਸ ਕਰ ਇੱਥੋਂ ਲੱਗ ਰਹਿਣ ਵਾਲੇ ਕੀ ਗੱਲ ਬਤੋ ਜੀ ਪਾਜੀ ਇਹਦੇ ਰਾਤ ਚਰੇ ਆਪਾਂ ਮੁੰਡਾ ਮੇਰਾ ਬਾਹਰ ਆਇਆ ਇਹਨੇ ਵੇਖ ਕੇ ਆਂਦਾ ਬਾਹਰ ਰੋਂਡੇ ਪਤਾ ਨਹੀਂ ਵੇਖੀਏ ਜਾ ਕੇ ਕੀ ਹੋਇਆ ਇਹਦੇ ਪਾਪਾ ਨੇ ਮਗਰਕ ਲਾਇਆ ਵਾ ਤੇ ਇਹ ਕੁੜੀਏ ਨਾਲ ਦੀ ਹਾਡੀ ਜੋਤੀ ਨੇ ਰੌਲਾ ਪਾਇਆ ਜਵਾ ਦਾ ਮੱਲੇ ਵਾਲਿਆਂ ਨੂੰ ਸੱਦਿਆ ਇਹਨਾਂ ਨੂੰ ਆਣ ਕੇ ਥੱਲੇੋਂ ਕੱਢਿਆ ਬਹੁਤ ਬੁਰਾ ਹਾਲ ਉਹਨਾਂ ਦਾ ਚਵਰੀਆਂ ਦਾ ਕਿਤੇ ਆਪ ਚੋਰਾ ਲੱਤੋਂ ਆਰੀ ਹੈ ਚੂਲੇ ਤੋਂ ਆਰੀ ਔਰ ਕੋ ਕੰਮ ਕਰਨੀ ਹੁੰਦਾ ਪੈਸਾ ਚੇਲਾ ਨਹੀਂ ਨੂੰ ਮਿਲਦਾ ਬਹੁਤ ਗਰੀਬ ਆਦਮੀ ਬੰਦੇ ਆ ਸਾਰੇ ਬਹੁਤ ਦਾਖਲ ਕਰਾਏ ਜਾ ਕੇ ਕਿੰਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਜੇ ਲੈਂਡਰ ਡੱਗਾ ਤੁਸੀਂ ਕਹਿੰਦੇ ਕਮੇਟੀ ਘਰੋਂ ਲੈ ਪੈਸੇ ਨਹੀਂ ਪਾ ਰਹੇ ਭਾਜੀ ਬੜੀ ਵਾਰੀ ਆ ਬੁੜੀ ਪਿਛੇ ਰੇ ਪਿੱਟਾਂ ਢੀ ਇੰਨੀ ਪਿੱਟਾਂ ਢੀ ਚਰੀ ਜਾਂਦੀ புரா